ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਆਪਾਂ ਨੇ ਅੱਜ ਬਣਾਈ ਹੈ ਜੀ ਦਲਾਵੇ ਚਨੇ ਦੀ ਦਾਲ, ਵਿੱਚ ਕੱਦੂ ਪਾਇਆ, ਕੱਦੂਕਸ ਕਰਕੇ। ਹੁਣ ਆਪਾਂ ਇਹਦਾ ਬਣਾ ਰਹੇ ਹਾਂ ਤੜਕਾ। ਤੇਲ ਗਰਮ ਹੋ ਚੁੱਕਿਆ, ਵਿੱਚ ਪਾ ਦਾਂਗੇ ਲਸਣ ਪਿਆਜ਼। ਕੰਮ ਆ ਕੋਈ ਕਰ ਲੋ, ਇਹ ਵੀ ਕੋਈ ਕੰਮ ਹੀ ਆ। ਵੀਡੀਓ ਬਣਾਉਣੀ ਆ, ਫਿਰ ਪਾਉਣੀ ਆ, ਇਹ ਤਾਂ ਆਪਣੀ ਮਿਹਨਤ ਆ। ਇੱਧਰ ਆਪਣੀ ਨਾਲ ਦੀ ਥੋੜ੍ਹਾ ਜਿਹਾ ਜੀ ਆਪਾਂ ਨੇ ਆਪਾਂ ਕੱਚਾ ਲਸਣ ਜੀ ਜਦੋਂ ਦਾਲ ਪਾਈ ਹੈ ਵਿੱਚ ਪਾਤਾ ਸੀ। ਮੰਮੀ, ਇਹ 'ਚ ਟਮਾਟਰ ਪਾਉਣਾ? ਹੁਣ ਤਾਂ ਘਰ ਦੇ ਨੇ ਟਮਾਟਰ ਵਾਧੂ ਲੱਗਦੇ। ਵਿੱਚੇ ਸੱਟ ਲੈਂਦੀ ਆ, ਫਿਰ ਉਹ ਉੱਤੋਂ ਛਿਲਕਾ ਜਿਹਾ ਉਤਾਰ ਦਾਂਗੇ। ਆਪਾਂ ਰੱਖ ਦਿੰਦੇ ਆ ਜੀ ਵਿੱਚ ਟਮਾਟਰ, ਇਹ ਛਿਲਕਾ ਜਿਹੜਾ ਉਤਾਰ ਦਾਂਗੇ। ਢੱਕਣ ਦੇ ਦਿੱਤੇ ਆ ਉੱਤੇ, ਭਾਫ ਨਾਲ ਛੇਤੀ ਹੋ ਜਾਣਾ। ਆਪਾਂ ਢੱਕ ਦਾਂਗੇ, ਛੇਤੀ ਹੋ ਜਾਣਾ। ਮੈਂ ਉਲਟਾ ਜੇ ਦਿੱਤੇ ਟਮਾਟਰ। ਲਸਣ ਮੈਂ ਵਿੱਚ ਪਹਿਲਾਂ ਪਾਤਾ ਸੀ ਕੁਛ, ਵਿੱਚ ਥੋੜ੍ਹਾ ਜਿਹਾ ਹੋਰ ਤੜਕੇ 'ਚ ਭੁੰਨ ਲਾਂਗੇ। ਸਾਰੇ ਹੁਣ ਤਾਂ ਲੂਣ ਮਿਰਚ ਮਸਾਲੇ ਪਾਤੇ, ਜੇ ਹਲਦੀ ਘੱਟ ਲੱਗੂਗੀ ਤਾਂ ਹੋਰ ਪਾ ਲਾਂਗੇ ਜੇ ਠੀਕ ਹੋਈ। ਕੱਦੂ ਆਪਾਂ ਕੱਟ ਕੇ ਵੀ ਪਾ ਸਕਦੇ ਹਾਂ, ਮੈਂ ਕੱਦੂਕਸ ਕਰਕੇ ਪਾਤਾ ਸੀਗਾ। ਘਰ ਦਾ ਕੱਦੂ ਕਰਕੇ ਨਾ ਨਰਮ ਬਹੁਤ ਸੀਗਾ। ਮੁੱਲ ਦੇ ਤਾਂ ਕੱਦੂ ਕੁੱਦੂ ਖਾਣ ਤੋਂ ਡਰ ਬਹੁਤ ਲੱਗਦਾ। ਹੋਰ ਤਾਂ ਜ਼ਹਿਰ ਹੀ ਬਣ ਜਾਂਦੀ ਹੈ ਸਬਜ਼ੀ ਇਹਨਾਂ ਦੀ, ਉਹਦੇ ਨਾਲ ਤਾਂ ਦਾਲਾਂ ਹੀ ਖਾ ਲਵੇ ਜੇ ਨਾ ਹੋਵੇ ਸਬਜ਼ੀ ਘਰ ਦੀ। ਆਪਾਂ ਟਮਾਟਰਾਂ ਦਾ ਜਿਹੜਾ ਹੈਗਾ ਜੀ ਛਿਲਕਾ, ਇਹ ਉੱਤੋਂ ਉਤਾਰ ਦਾਂਗੇ। ਵਿੱਚ ਮੈਸ਼ ਜਿਹੇ ਹੋ ਜਾਣਗੇ। ਜਿਹੜਾ ਇੱਕ ਅੱਧਾ ਰਹਿ ਗਿਆ ਉਹ ਵੀ ਲਾਹ ਦਾਂਗੇ। ਆਹ ਥੋੜ੍ਹਾ ਜਿਹਾ ਕੈੜਾ ਲਾ। ਗੈਸ ਸਿਮ ਕਰ ਲਿਆ ਤੇ ਇਹ ਵੀ ਹੋ ਗਿਆ। ਪਿਆਜ਼ ਭੁੰਨ ਕੇ ਜਮਾਂ ਹੀ ਥੋੜ੍ਹੇ ਜਿਹੇ ਹੋ ਜਾਂਦੇ ਨੇ।
ਹਾਂਜੀ, ਆਪਾਂ ਜੀ ਇੱਕ ਗੱਲ ਹੋਰ ਸ਼ੇਅਰ ਕਰਦਾ ਤੁਹਾਡੇ ਨਾਲ ਵੀ ਅਸੀਂ ਕਦੇ ਵੀ ਟਮਾਟਰਾਂ ਦੀ ਨਾ ਪਨੀਰੀ ਲਿਆ ਕੇ ਨਹੀਂ ਬੀਜੀ। ਇਹ ਟਮਾਟਰ ਆਪਾਂ ਸਬਜ਼ੀ 'ਚ ਪਾਉਂਦੇ, ਜਿਹੜੇ ਵਿਚਲੇ ਬੀਜ ਹੁੰਦੇ ਨੇ, ਉਹ ਕੱਢ ਕੇ ਬਸ ਕਿਆਰੀਆਂ ਦੇ ਵਿੱਚ ਸਿੱਟ ਦਿੰਦੇ ਹੁੰਦੇ ਹਾਂ। ਰੋਜ਼ ਹੀ ਰੋਜ਼ ਸਿੱਟੀ ਜਾਂਦੇ ਹੁੰਦੇ ਹਾਂ ਅਤੇ ਉਹਦੇ ਹੀ ਆਪਣੇ ਟਮਾਟਰਾਂ ਦੇ ਬੂਟੇ ਉੱਗੀ ਜਾਂਦੇ ਨੇ। ਉਹਨਾਂ ਨੂੰ ਹੀ ਆਪਾਂ ਪੱਟ ਪੱਟ ਕੇ ਹੋਰ ਜਗ੍ਹਾ 'ਤੇ ਇੱਧਰ ਉੱਧਰ ਲਾਈ ਜਾਂਦੇ ਹੁੰਦੇ ਹਾਂ ਅਤੇ ਉਹਨਾਂ ਨੂੰ ਟਮਾਟਰ ਵੀ ਬਹੁਤ ਵਧੀਆ ਲੱਗਦੇ ਨੇ। ਹਾਂਜੀ, ਜੇ ਆਪਣੇ ਨਾ ਉੱਗਣ ਤਾਂ ਫਿਰ ਆਪਾਂ ਟਮਾਟਰਾਂ ਦੀ ਪਨੀਰੀ ਵੀ ਲਿਆ ਕੇ ਬੀਜ ਸਕਦੇ ਹਾਂ। ਪਨੀਰੀ ਵਧੀਆ ਮਿਲ ਜਾਂਦੀ ਹੈ, ਫਿਰ ਆਪਾਂ ਪਨੀਰੀ ਲਾ ਸਕਦੇ ਹਾਂ। ਪਨੀਰੀ ਬੀਜ ਲਓ ਮਿਰਚਾਂ ਦੀ, ਸ਼ਿਮਲਾ ਮਿਰਚਾਂ ਦੀ, ਬੈਂਗਣ ਦੀ, ਸਾਰੇ ਦੀ ਮਿਲਦੀ ਹੈ ਪਨੀਰੀ, ਆਪਾਂ ਉਹ ਲਾ ਸਕਦੇ ਹਾਂ। ਹਾਂਜੀ, ਤੜਕਾ ਆਪਣਾ ਭੁੰਨ ਕੇ ਤਿਆਰ ਹੈ। ਇੱਧਰ ਆਪਣੀ ਦਾਲ ਬਣ ਰਹੀ ਹੈ, ਖੋਲ੍ਹ ਕੇ ਦੇਖਦੇ ਹਾਂ ਤੇ ਤੜਕਾ ਪਾ ਦਾਂਗੇ। ਇੱਧਰ ਆਪਣਾ ਆਟਾ ਵੀ ਗੁੰਨ ਕੇ ਤਿਆਰ ਹੈ ਜੀ, ਨਾਲ ਦੀ ਨਾਲ ਫੁਲਕੇ ਬਣਾ ਲਾਂਗੇ। ਬਸ ਜੀ ਖੋਲ੍ਹ ਕੇ ਦੇਖਦੇ ਹਾਂ, ਬਣ ਗਈ ਹੋਊਗੀ। ਸੱਤ ਕੁ ਸੀਟੀਆਂ ਵੱਜ ਗਈਆਂ, ਇੰਨੇ ਕੁ ਨਾਲ ਬਣ ਜਾਂਦੀ ਹੈ ਦਲਾਵੇ ਛੋਲਿਆਂ ਦੀ ਦਾਲ। ਵਿੱਚ ਪਾ ਲਿਆ ਸੀਗਾ ਜੀ ਕੱਦੂ, ਕੱਦੂਕਸ ਕਰਕੇ, ਘਰ ਦਾ ਕੱਦੂ, ਨਰਮ ਨਰਮ ਜਿਹਾ ਕੱਦੂ ਸੀਗਾ ਘਰ ਦਾ। ਹਾਂਜੀ, ਜਿਹੜੇ ਭੈਣ ਭਾਈ ਆਪਣੇ ਚੈਨਲ 'ਤੇ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜਿਹੜੇ ਭੈਣ ਭਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਪਹਿਲੀ ਵਾਰੀ ਆਪਣੇ ਚੈਨਲ 'ਤੇ ਆਏ ਨੇ, ਜੋ ਵੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਕੁੱਕਰ ਆਪਾਂ ਨੇ ਖੋਲ੍ਹ ਲਿਆ, ਦਾਲ ਆਪਣੀ ਬਣ ਕੇ ਤਿਆਰ ਆ। ਬਹੁਤ ਸੋਹਣੀ ਗਾੜ੍ਹੀ ਗਾੜ੍ਹੀ ਦਾਲ ਬਣੀ ਹੈ।
ਚਟਣੀ ਹੋਵੇ ਨਾ ਦਾਲ ਦੇ ਨਾਲ।
ਚਟਨੀ ਸਵੇਰੇ ਕੁੱਟਾਂਗੇ ਹੁਣ। ਪੁਦੀਨਾ ਤੋੜ ਕੇ ਨਾ ਸਾਜਰੇ ਸਮਾਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਤੜਕਾ ਪਾ ਦਾਂਗੇ।
ਹੱਥ ਨਾਲ ਵੀ ਕਹਿ ਜਾਂਦਾ।
ਹੁਣ ਆਪਾਂ ਤੜਕਾ ਪਾ ਦਾਂਗੇ ਵਿੱਚ। ਥੋੜ੍ਹੀ ਜਿਹੀ ਦਾਲ ਪਾ ਲਈ ਸੀ, ਥੋੜ੍ਹਾ ਜਿਹਾ ਧੋ ਕੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਦਾਂਗੇ। ਹਾਂਜੀ, ਥੋੜ੍ਹਾ ਜਿਹਾ ਤੜਕਣ ਵਾਸਤੇ ਧੋ ਕੇ ਪਾ ਤਾ ਪਾਣੀ। ਸਾਰੀ ਦਾਲ ਨੂੰ ਚੰਗੀ ਤਰ੍ਹਾਂ ਮਿਕਸ ਕਰ। ਦਲਾਵੇਂ ਛੋਲਿਆਂ ਦੀ ਦਾਲ ਬਣ ਕੇ ਤਿਆਰ ਆ। ਕੱਦੂ ਪਾਇਆ ਸੀ ਉਹਨੇ, ਕੱਦੂ ਕੱਟ ਕੇ ਨਹੀਂ ਸੀ ਪਾਇਆ, ਕੱਦੂਕਸ਼ ਕਰਕੇ ਪਾਤਾ ਸੀ। ਸਾਰਾ ਹੀ ਵਿੱਚ ਘੁਲ ਗਿਆ, ਜਮਾਂ ਹੀ ਨਹੀਂ ਪਤਾ ਲੱਗਦਾ ਵੀ ਕੱਦੂ ਪਾਇਆ ਵਿੱਚ। ਹਾਂਜੀ, ਇੱਧਰ ਨਾਲ ਦੀ ਨਾਲ ਆਪਣੇ ਫੁਲਕੇ ਵੀ ਬਣ ਰਹੇ ਨੇ ਜੀ। ਦਾਲ ਆਪਣੀ ਬਣ ਕੇ ਤਿਆਰ ਆ। ਬਹੁਤ ਸੋਹਣੀ ਦਾਲ ਬਣੀ ਹੈ ਜੀ। ਕੁੱਕਰ ਦਾ ਢੱਕਣ ਆਪਾਂ ਨੇ ਖੋਲ੍ਹਤਾ, ਹੁਣ ਢੱਕਣ ਦੇ ਦਾਂਗੇ।
2 ਕੁ ਮਿੰਟ ਬਸ ਇਹਨੂੰ ਤੜਕਾ ਪਾਇਆ ਪਕਾ ਲੈਂਦੇ ਹਾਂ, ਫਿਰ ਬੰਦ ਕਰ ਦਾਂ। ਠੀਕ ਆ ਨੂਣ ਮਿਰਚ?
ਆਹੋ, ਫਿਰ ਵਧੀਆ।
ਕੱਦੂਕਸ਼ ਕਰਕੇ ਵਧੀਆ ਘੁਲ ਗਿਆ ਵਿੱਚ, ਪਤਾ ਹੀ ਨਹੀਂ ਲੱਗਦਾ ਵੀ ਕੱਦੂ ਪਾਇਆ।
ਹਾਂ। ਜਮੇ ਨਹੀਂ ਪਤਾ।
ਮੈਂ ਕਿਹਾ ਪਾਪਾ ਜੀ ਨੇ ਖਾਣਾ ਨਹੀਂ, ਕੱਢ ਕੇ ਬਲੇ ਥਾਲ 'ਚ ਰੱਖ ਦੇਣਗੇ, ਕਹਿਣਗੇ ਆਹ ਕੀ ਪਾਇਆ। ਨਾਲ ਦੀ ਨਾਲ ਆਪਣੇ ਬਣ ਰਹੇ ਨੇ ਜੀ ਫੁਲਕੇ, ਤਵੇ ਦੇ ਉੱਤੇ ਹੀ ਫੈਲਾ ਲਓ। ਲਓ ਜੀ, 2 ਕੁ ਮਿੰਟ ਆਪਾਂ ਦਾਲ ਨੂੰ ਹੁਣ ਮਾੜੀ ਜਿਹੀ ਪਕਾ ਲੈਂਦੇ ਹਾਂ, 2 ਕੁ ਮਿੰਟ ਉੱਤੇ ਹੀ ਫੈਲਾ ਦਿਓ। ਹਾਂਜੀ, ਸਾਡੇ ਮੰਮੀ ਬਣਾ ਰਹੇ ਨੇ ਜੀ ਫੁਲਕੇ, ਦਾਲ ਆਪਣੀ ਬਣ ਕੇ ਤਿਆਰ ਆ।